ਉਹਦੇ ਚੱਪਲਾਂ ਗਿੱਲੀਆਂ ਨੇ। ਵਿੱਚ ਮਾੜੀ ਮੋਟੀ ਬਣਾਉਂਦੇ ਆ, ਉੱਥੋਂ ਤੁਰ ਕੇ ਆਇਆ ਮੈਂ। ਉਹ ਸੈਰ ਹੋ ਜਾਂਦੀ ਆ ਬਹਾਨੇ ਨਾਲ, ਟਾਈਮ ਨਹੀਂ ਲੱਗਦਾ ਯਾਰ ਹੁਣ। ਲਓ ਵੀ ਸੱਜਣੋ, ਸਾਢੇ ਤਿੰਨ ਕਿਲੋਮੀਟਰ ਬਾਅਦ ਆ ਗਏ ਆਪਾਂ, ਵਿੱਚੇ ਭੱਜ ਕੇ, ਵਿੱਚੇ ਹੌਲੀ ਹੌਲੀ, ਵਿੱਚੇ ਲੰਮੀਆਂ ਡਿੰਗਾਂ। ਇੱਕ ਰਾਜ ਭਰਾ ਵੀ ਟੱਕਰ ਗਿਆ ਸੀ, ਕਹਿੰਦਾ ਲੰਮੀਆਂ ਡਿੰਗਾਂ ਨਾ ਮੇਰੇ ਨਾਲ ਤੁਰ। ਮੈਂ ਕਿਹਾ ਵੀਰੇ, ਮੁਕਾਬਲਾ ਤਾਂ ਕਦੇ ਵੀ ਕਿਸੇ ਚੀਜ਼ ਦਾ ਨਹੀਂ ਹੁੰਦਾ ਹਨਾ, ਵੈਸੇ ਇੱਕ ਬਹਾਨੇ ਨਾਲ ਐਕਸਰਸਾਈਜ਼ ਹੋ ਜੂਗੀ, ਗੱਲ ਵੱਖਰੀ ਆ, ਭਾਵੇਂ ਤੂੰ ਮੂਹਰੇ ਲੰਘ ਜੇ ਭਾਵੇਂ ਮੈਂ। ਤੇ ਹੁਣ ਆਪਣਾ ਘਰ ਰਹਿ ਗਿਆ ਇੱਥੋਂ ਸਾਰਾ ਦੋ ਸੌ।